ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤੇ ਇਹਨਾਂ ਨਾਲ ਦੋਸਤੋ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਤਿੰਨਾਂ ਮੱਝਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਰੇਟ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਹੋਣਗੇ ਉਣੰਜਾ ਹਜ਼ਾਰ ਤੋਂ ਲੈ ਕੇ ਤੇ ਪਚਵੰਜਾ ਹਜ਼ਾਰ ਰੁਪਏ ਤੱਕ। ਦੁੱਧ ਦੀ ਕਪੈਸਿਟੀ ਦੋਸਤੋ ਹੋਊਗੀ ਕੋਈ ਸੱਤ ਅੱਠ ਲੀਟਰ ਤੋਂ ਲੈ ਕੇ ਤੇ ਨੌ ਦਸ ਲੀਟਰ ਤੱਕ ਜੀ। ਗੱਲਬਾਤ ਕਰਦੇ ਆ ਵੀਰ ਨਾਲ, ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਚੱਲੀ ਜਾਂਦਾ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਹਾਂਜੀ ਹਾਂਜੀ। ਅੱਜ ਆਪਣੇ ਤੋਂ ਤਿੰਨ ਨਾ ਗਿਆ ਜੀ।
ਤਿੰਨ ਨਾਗ ਹੈ ਜੀ ਅੱਜ ਆਪਣੇ ਕੋਲ ਮੱਝਾਂ ਦੇ। ਠੀਕ ਹੈ ਜੀ।
ਇੱਕ ਮਹੀਂ ਤਾਜੀ ਸੂਈ ਸੀ, ਆਪਣੇ ਤੋਂ ਵੀਡੀਓ ਬਣੀ ਹੈਗੀ ਉਹਦੀ।
ਹਾਂਜੀ ਹਾਂਜੀ।
ਆਹ ਮਹੀਂ ਬਿਨਾਂ ਬੱਚੇ ਤੋਂ ਤੇ ਇੱਕ ਕੱਟੀ ਵਾਲੀ ਹੈ।
ਠੀਕ ਹੈ ਜੀ।
ਬਾਕੀ ਜਿੰਨਾ ਜਿੰਨਾ ਦੁੱਧ ਬਣੀਆਂ ਸੌਰੀਆਂ ਜਿੱਦਾਂ ਆਪਾਂ ਸਾਰੀ ਡਿਟੇਲ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਵੀਰ ਆਪਾਂ ਇਸ ਪਹਿਲੀ ਮੱਝ ਤੋਂ, ਦਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਇਹ ਭਾਈ ਦੂਜਾ ਸੂਆ ਸੂਈ ਜੇ।
ਹਾਂਜੀ।
ਸੂਈ ਨੂੰ ਕੋਈ ਨੂੰ ਢਾਈ ਤਿੰਨ ਮਹੀਨੇ ਹੋਏ ਜੇ ਤੇ ਬਣੀ ਸੌਰੀ ਨੂੰ ਮਹੀਨਾ ਆਇਆ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਕਿੰਨਾ ਦੁੱਧ ਹੈ ਇਸ ਲਈ?
ਦੁੱਧ ਭਾਜੀ ਸੱਤ ਲੀਟਰ ਜਿਹੜਾ ਪੱਕਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਦੋਵੇਂ ਟਾਈਮ ਪਹਾੜੇ ਦੇ ਮਿਲੂਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਹੈ?
ਮੁੱਲ ਭਾਈ ਇਹਦਾ ਛੋਟਾ ਜਿਹਾ ਵਾ।
ਹਾਂਜੀ।
ਮੁੱਲ ਭਾਵੇਂ ਕੋਈ ਸੱਠ ਕਰਾ ਲੇ, ਪੈਂਹਠ ਕਰਾ ਲੇ, ਜੋ ਮਰਜੀ, ਇਕਵੰਜਾ ਹਜ਼ਾਰ ਦੇ ਵਿੱਚ ਆਪਾਂ ਇਹਦੀ ਪਹੁੰਚ ਕਰਾਂਗੇ।
ਇਕਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ, ਸੌ ਕਿਲੋਮੀਟਰ ਤੇ।
ਠੀਕ ਹੈ ਜੀ।
ਇਕਵੰਜਾ ਵੀ ਛੱਡੋ, ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਕਰ ਦਾਂਗੇ।
ਹਾਂਜੀ।
ਜੇ ਕੋਈ ਗੱਡੀ ਆਪਦੀ ਲਿਆਵੇ, ਸੰਤਾਲੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ, ਲਓ ਜੀ।
ਕੱਢੀਏ ਜੀ ਬਾਹਰ। ਲਓ ਦੋਸਤੋ, ਸੂਆ ਦੂਜਾ ਸੂਈ ਜੇ, ਕੋਈ ਢਾਈ ਤੋਂ ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਤੇ ਇੱਕ ਮਹੀਨਾ ਹੋ ਗਿਆ ਅੱਗੇ ਟੀਕਾ ਲੱਗੇ ਨੂੰ ਵੀ। ਸੱਤ ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ। ਰੇਟ ਦੋਸਤੋ ਹੋਊਗਾ ਜੀ ਪੰਜਾਹ ਹਜ਼ਾਰ ਰੁਪਈਆ। ਸੌ ਕਿਲੋਮੀਟਰ ਤੱਕ ਦੀ ਪਹੁੰਚ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਹੋਊਗੀ ਜੀ।
ਬਾਜ਼ਾਰ ਦਾ ਹਿਸਾਬ ਨਾਲ ਹੀ ਜੀ ਆਪਾਂ ਮੁੱਲ ਲਾ ਦੇਣੇ ਆ, ਆਪਾਂ ਕੋਈ ਜ਼ਿਆਦਾ ਮੁੱਲ ਨਹੀਂ ਕਰਨਾ।
ਹਾਂਜੀ ਹਾਂਜੀ।
ਬਾਕੀ ਅੱਜ ਹੀ ਅੱਜ ਹੀ ਮਾਲ ਆਇਆ ਸਾਰਾ, ਇਹ ਧਲਿਆਰੀ ਵੀ ਪਾਉਣ ਵਾਲੀ ਮਹੀਂ ਸੰਗਲ ਹੀ ਪਿਆ ਸੀ ਓਦਾਂ।
ਲਓ ਜੀ, ਚੈੱਕ ਕਰ ਲਓ ਜੀ।
ਹਾਂਜੀ ਹਾਂਜੀ।
ਤੁਹਾਨੂੰ ਬਾਈ ਚਾਲੀ ਪੰਤਾਲੀ ਹਜ਼ਾਰ ਦੀਆਂ ਅੰਸਰਾਂ ਕੱਟੀਆਂ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ।
ਫੋਨ ਬੜਾ ਹੈ ਭੈਣ ਭਰਾਵਾਂ, ਥੋੜਾ ਕੰਮ ਹੀ ਘਰੇ ਮਜਬੂਰੀ ਜੀ ਬਣ ਗਈ ਤਾਂ ਕਰਕੇ ਨਾ ਕੋਈ,
ਠੀਕ ਹੈ ਜੀ।
ਤਾਂ ਕਰਕੇ ਜੀ ਡੰਗਰ ਪਾਏ ਨਹੀਂ ਵਾਹਵਾ ਦਿਨ ਹੋ ਗਏ।
ਠੀਕ ਹੈ। ਅੱਛਾ ਵੀਰ, ਚਵਾਈ ਚੁਈ ਵਧੀਆ ਇੱਕ ਨੰਬਰ ਜੀ।
ਚਵਾਈ ਸੌ ਚੋਂ ਸੌ ਆ ਜੀ, ਆਪਣੇ ਘਰੇ ਕੋਈ ਭਾਵੇਂ ਦੋ ਡੰਗ ਚੋ ਕੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਕਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੋਂ ਅੱਗੇ ਦੋ ਨੰਬਰ ਦੀ ਦੱਸੀ ਡਿਟੇਲ।
ਇਹ ਤੋਂ ਅੱਗੇ ਭਾਜੀ ਸੂਆ ਦੂਜਾ ਜੇ ਮਹੀਂ ਦਾ, ਇਹ ਆਪਾਂ ਵੀਡੀਓ ਵੀ ਪਾਈ ਇਹ ਮੈਂ ਦੀ, ਆਪਣੇ ਕੋਲ ਪ੍ਰੂਫ ਆ।
ਹੂੰ। ਅੱਛਾ ਜੀ।
ਸੂਈ ਜੇ ਮੈਂ ਸਾਰੀ ਇਹ ਵੀਹਾਂ ਪੰਜੀਆਂ ਦਿਨਾਂ ਦੀ ਮਹੀਨੇ ਦੇ ਅੰਦਰ, ਮਗਰੇ ਦੇ ਕੱਟਾ ਇਹ ਬੱਚਾ ਮੈਂ ਦਾ ਮਰ ਗਿਆ ਜੀ।
ਹਾਂਜੀ। ਅੱਛਾ ਜੀ।
ਮਿਲਦੀ ਭਾੜੇ ਤੇ ਜੇ ਦੁੱਧ ਪਹਿਲਾਂ ਦਸ ਲੀਟਰ ਅੱਠ ਲੀਟਰ ਕਰਕੇ ਕੋ ਸੌਦਾ ਕਰ ਲਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਕੀ ਰੇਟ ਕਰਨਾ?
ਇਹਦਾ ਭਾਜੀ ਰੇਟ ਚਲੋ ਬੱਚਾ ਹੁੰਦਾ ਫਿਰ ਤੇ ਝੋਟੀ ਬੜੀ ਆਪਾਂ ਤਾਂ ਵੇਚਣੀ ਵਿਕੀ ਵੀ, ਤੇ ਆਪਾਂ ਮੁੜ ਕੇ ਥੋੜਾ ਜਿਹਾ ਇੱਕ ਘਰੇ ਡੰਗਰ ਨਹੀਂ ਤੇ ਇੱਕ ਬੱਚਾ ਮਰ ਗਿਆ ਕਰਕੇ ਥੋੜੀ ਜਿਹੀ ਟਿਕਾਉਣੀ ਵੀ ਮੈਂ ਹੁਣ ਨਹੀਂ ਕੋਈ ਗੱਲ, ਭਾਵੇਂ ਜਿੱਦਾਂ ਮਰਜ਼ੀ ਦੁੱਧੇ ਛਾਂ ਜਾ ਕੇ ਵੀ ਮਿਲੂਗੀ।
ਹੂੰ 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 ਠੀਕ ਹੈ ਜੀ।
ਤੇ ਇਹਦਾ ਭਾਜੀ ਆਪਾਂ ਅਠਵੰਜਾ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਕਰਾਂਗੇ।
ਛਪੰਜਾ ਅਠਵੰਜਾ ਹਜ਼ਾਰ।
ਨਹੀਂ, ਪਚਵੰਜਾ ਹਜ਼ਾਰ ਦੇ ਵਿੱਚ। ਹਾਂ, ਜੇ ਕੋਈ ਗੱਡੀ ਆਪਦੀ ਲਿਆਵੇ ਤੇ ਪਚਵੰਜਾ ਹਜ਼ਾਰ ਦੀ ਦਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਦੁੱਧ ਅੱਠ ਕਿਲੋ ਪੱਕਾ ਤਿਆਰ ਹੈ ਜੀ।
ਹਾਂਜੀ ਹਾਂਜੀ, ਪੱਕਾ ਅੱਠ ਕਿਲੋ ਜੀ। ਬਾਕੀ ਮੈਂ ਵੱਡੀ ਜੇ, ਕੋਈ ਭੂਰ ਛਿੱਟਾ ਨਹੀਂ, ਥਣ ਵੱਧ ਘੱਟ ਨਹੀਂ ਹੈ, ਚੋਣ ਵਧੀਆ ਇੱਕ ਨੰਬਰ ਹੈ।
ਠੀਕ ਹੈ ਜੀ, ਕੱਢੋ ਜੀ ਬਾਹਰ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ।
ਨਹੀਂ ਜੀ, ਉਹ ਨਹੀਂ ਗੱਲ ਕੋਈ।
ਸੂਈ ਨੂੰ ਕੋਈ ਵੀਹ ਕੁ ਦਿਨ ਦਾ ਟਾਈਮ ਹੋ ਗਿਆ ਜੀ।
ਵੀਹ ਪੰਜੀ ਦਿਨ ਹੋਏ ਜੀ, ਆਪਣੇ ਤੋਂ ਵੀਡੀਓ ਬਣੀ ਹੈਗੀ ਜੀ ਬੱਚੇ ਦੇ ਨਾਲ।
ਹਾਂਜੀ ਹਾਂਜੀ। ਬੱਚਾ ਦਾ ਦੋਸਤੋ ਐਕਸਪਾਇਰ ਹੋ ਗਿਆ। ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਇਹਦੀ ਹੋਊਗੀ ਜੀ। ਅੱਠ ਕਿਲੋ ਦੁੱਧ ਦੋਸਤੋ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ।
ਦੁੱਧ ਭਾਜੀ ਦਸ ਹੀ ਕਰ ਜਾਣਾ ਇਹਨੇ, ਮੈਂ ਨੇ ਥੋੜਾ ਬੱਚੇ ਦਾ ਕੀਤਾ, ਇੱਕ ਥੋੜਾ ਜਿਹਾ ਬੁਖਾਰ ਹੋ ਗਿਆ ਮੈਂ ਨੂੰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਬਾਕੀ ਹੁਣ ਚਵਾਈ ਚੁਈ ਸਹੀ ਹੈ ਨਾ?
ਵਧੀਆ ਜੀ, ਇੱਕ ਨੰਬਰ ਆ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਦੋਸਤੋ।
ਬਾਕੀ ਭਾਜੀ ਆਪਾਂ ਨੇ ਘਰੇ ਆ ਗਏ, ਅਗਲੇ ਪੈਸੇ ਖਰਚਣੇ, ਆਪਦੀ ਤਸੱਲੀ ਕਰੇ ਜਿੱਦਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤਿੰਨ ਨੰਬਰ ਪਰ ਦੱਸੀਏ ਵੀਰ।
ਇਹ ਭਾਜੀ ਸੂਈ ਜੇ ਮਹੀਂ ਸਾਢੇ ਕੁ ਤਿੰਨਾਂ ਮਹੀਨਿਆਂ ਦੀ, ਤਿੰਨਾਂ ਦੀ।
ਅੱਛਾ ਜੀ। ਠੀਕ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਹੈਗਾ ਜੇ ਥੱਲੇ ਸੱਤ ਲੀਟਰ ਪੱਕਾ, ਤੇ ਸਾਢੇ ਤਿੰਨਾਂ ਮਹੀਨੇ ਸੂਈ ਜੇ, ਤਿੰਨਾਂ ਦੀ ਤੇ ਮਹੀਨੇ ਦੀ ਬਣੀ ਜੇ, ਤੇ ਮਗਰੇ ਦੇ ਕੱਟੀ ਜਾਂ ਨੀਲੀ ਕ੍ਰਾਸ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਨੀਲੀ ਚ ਕ੍ਰਾਸ ਜੇ ਕੱਟੀ ਜੇ।
ਲਓ ਦੋਸਤੋ, ਬੱਚਾ ਇਹਦੇ ਮਗਰ ਆ ਕੱਟੀ ਜੇ, ਦੋਵੇਂ ਟਾਈਮ ਵੀਰ ਬੱਚੇ ਤੇ ਮਿਲਦੀ।
ਹਾਂਜੀ ਹਾਂਜੀ, ਬੱਚੇ ਤੇ ਜੀ ਜਿੱਦਾਂ ਮਰਜ਼ੀ ਕੋਈ ਆਪਦਾ ਚੋਕੇ ਕਰੇ।
ਠੀਕ ਹੈ ਜੀ। ਠੀਕ ਹੈ। ਅੱਛਾ ਵੀਰ, ਦੁੱਧ ਕਿੰਨਾ ਦੱਸਿਆ? ਸੱਤ ਕਿਲੋ।
ਦੁੱਧ ਭਾਜੀ ਸੱਤ ਲੀਟਰ ਹੈ ਜੀ, ਆਪਣੇ ਘਰੇ ਕੋਈ ਤਿੰਨ ਡੰਗ ਚੋਵੇ ਭਾਵੇਂ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਵੀ ਛੋਟਾ ਜਿਹਾ ਜੀ, ਇਹਦੀ ਭਾਜੀ ਉਣੰਜਾ ਹਜ਼ਾਰ ਦੇ ਵਿੱਚ ਪਹੁੰਚ ਆ।
ਹਾਂਜੀ। ਉਣੰਜਾ ਹਜ਼ਾਰ।
ਜੇ ਕੋਈ ਗੱਡੀ ਆਪਦੀ ਲਿਆਵੇ ਤੇ ਤਿੰਨ ਘਟਾ ਦੋ, ਛਿਆਲੀ ਰਹਿ ਗਿਆ, ਪੂਰੇ ਪੰਤਾਲੀ ਹਜ਼ਾਰ ਦੀ ਤਾਂ।
ਠੀਕ ਹੈ ਜੀ। ਛਿਆਲੀ ਛਿਆਲੀ ਹੋ ਗਈ। ਪੰਤਾਲੀ ਹਜ਼ਾਰ।
ਹਾਂਜੀ
ਲਓ ਠੀਕ ਹੈ ਜੀ। ਆ ਲਓ ਦੋਸਤੋ, ਚੈੱਕ ਕਰ ਲਓ। ਸੂਈ ਨੂੰ ਦੋਸਤੋ ਕੋਈ ਤਿੰਨ ਕੁ ਮਹੀਨੇ ਦਾ ਟਾਈਮ ਹੋ ਗਿਆ ਤੇ ਬਣੀ ਨੂੰ ਦੋਸਤੋ ਇੱਕ ਮਹੀਨਾ ਹੋ ਗਿਆ ਜੀ।
ਭਾਜੀ ਇਹਦੇ ਹਿਸਾਬ ਨਾਲ ਅੜਤਾਲੀ ਹਜ਼ਾਰ ਚ ਪਹੁੰਚਿਆ, ਤੇ ਜੇ ਕੋਈ ਗੱਡੀ ਆਪਦੀ ਲੈਵੇ ਪੰਤਾਲੀ ਹਜ਼ਾਰ ਦੀ, ਤੇ ਜ਼ਿਆਦਾ ਨਹੀਂ ਤੇ ਭਾਜੀ ਸੱਤ ਅੱਠ ਹਜ਼ਾਰ ਦੀ ਕੱਟੀ ਹੈਗੀ ਮੰਗ, ਤੇ ਮੈਂ ਚਾਲੀ ਅੰਦਰ ਹੀ ਆਏ।
ਹਾਂਜੀ। ਪੰਤਾਲੀ ਹਜ਼ਾਰ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹ ਤਾਂ ਗੱਲ ਦੋਸਤੋ ਸਹੀ। ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਸੱਤ ਲੀਟਰ ਪੱਕਾ, ਚੋ ਚਵਾ ਇੱਕ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਚੈੱਕ ਕਰ ਲਓ।
ਬਾਕੀ ਜਿਹੜਾ ਵੀ ਪਸ਼ੂ ਖਰੀਦਣਾ ਵਾ ਮੇਰੇ ਵੀਰ, ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਬਣਦਾ, ਕਰ ਲਿਆ ਕਰੋ ਜਰੂਰ।
ਨਹੀਂ ਜੀ, ਕੋਈ ਜਿੱਦਾਂ ਮਰਜ਼ੀ ਆਪਦਾ ਚੋਏ ਆਪਣੇ ਘਰੇ ਜੋ ਮਰਜ਼ੀ ਕਰੇ।
ਹਾਂਜੀ ਹਾਂਜੀ। ਲਓ ਜੀ, ਚੈੱਕ ਕਰੋ ਜੀ।
ਸੂਆ ਭਾਜੀ ਤੀਜਾ, ਬਾਕੀ ਭੈਣ ਭਰਾਵਾਂ ਨੇ ਗਾੜੀ ਆ।
ਹਾਂ ਲਓ ਜੀ, ਕਰੋ ਚੈੱਕ ਜੀ। ਤਿੰਨ ਨਗ ਦੋਸਤੋ ਤੁਹਾਨੂੰ ਦਿਖਾਤੇ ਆ, ਤਿੰਨੇ ਨਗ ਸੂਏ ਸਵਾਏ ਤੇ ਡਿਟੇਲ ਸਾਰੀ ਵੀਰ ਨੇ ਡਿਟੇਲ ਨੰਬਰ ਬਾਈ ਨੰਬਰ ਦੱਸਤੀ ਸਾਰੀ ਹਰ ਇੱਕ ਪਸ਼ੂ ਦੀ। ਬਾਕੀ ਮੈਂ ਵੀਰਾਂ ਨੂੰ ਬੇਨਤੀ ਲਾਸਟ ਵਿੱਚ ਹੀ ਇਹ ਵੀਡੀਓ ਦੇ ਕਰਦਾ ਕਿ ਸੂਏ ਸਵਾਏ ਪਸ਼ੂ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਝੰਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ।
ਬਾਕੀ ਭਾਜੀ ਇਹੋ ਬੇਨਤੀ ਆਪਣੀ ਭੈਣ ਭਰਾਵਾਂ ਗਾੜੀ ਵੀ ਡੰਗਰ ਲਿਆਂਦੇ ਜੇ ਸਵੇਰੇ ਹੀ, ਤੇ ਇਹ ਆ ਵੀ ਤੁਹਾਨੂੰ ਪਤਾ ਇਹ ਭਾਜੀ ਸਮੁੰਦਰ ਆ, ਤੇ ਆਪਦੀ ਜਿਹੜਾ ਵੀ ਡੰਗਰ ਲੈਂਦਾ ਪਰਿਵਾਰ ਦੇ ਵਿੱਚ ਵੀਡੀਓ ਵਿਖਾ ਕੇ ਫਿਰ ਆਪਾਂ ਨੂੰ ਸਾਈ ਪਾਓ, ਤੇ ਆਪਦੀ ਚੋ ਕੇ ਤਸੱਲੀ ਕਰਕੇ ਪਾਓ।
ਹੂੰ ਹਾਂਜੀ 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 ਠੀਕ ਹੈ ਜੀ, ਤਸੱਲੀ। ਹਾਂ ਠੀਕ ਹੈ, ਠੀਕ ਹੈ।
ਵਪਾਰੀ ਭਾਜੀ ਕੋਈ ਵੀ ਆ, ਆਪਾਂ ਕਿਸੇ ਨੂੰ ਨਹੀਂ, ਆਪਾਂ ਆਪਦੇ ਤੇ ਲਾ ਲਈਏ।
ਹਾਂਜੀ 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 ਹਾਂਜੀ
ਵਪਾਰੀ ਕੋਈ ਵੀ ਆ ਭਾਜੀ, ਵਪਾਰੀ ਕੋਈ ਵੀ ਆਪਦਾ ਗਾਹਕ ਖਰਾਬ ਕਰਕੇ ਕੋਈ
ਨਹੀਂ ਖੁਸ਼। ਹਾਂਜੀ ਠੀਕ ਹੈ, ਚਲੋ ਕੁਦਰਤੀ ਤੌਰ ਤੇ ਕਿਸੇ ਵੇਲੇ ਕੋਈ ਹੋ ਜੇ ਵੱਧ ਵੱਧ ਘੱਟ।
ਕੁਦਰਤੀ ਹੋ ਜੇ ਗੱਲ ਵੱਖਰੀ ਆ। ਤੇ ਆਪਾਂ ਇਹੋ ਹੀ ਬੇਨਤੀ ਕਰਦੇ ਆ ਵੀ ਇਹ ਨਹੀਂ ਆਪਣੇ ਤੋਂ ਕਦੋਂ ਵੀ ਆਪਦਾ ਅਗਲਾ ਡੰਗਰ ਲੈਂਦਾ ਆਪਦੀ ਤਸੱਲੀ ਕਰਕੇ।
ਹਾਂ ਠੀਕ ਹੈ ਜੀ, ਠੀਕ, ਗੱਲ ਬਹੁਤ ਵਧੀਆ ਕਹੀ ਹੈ ਵੀਰ ਨੇ।
ਸਤਿ ਸ਼੍ਰੀ ਅਕਾਲ ਜੀ।
ਤਸੱਲੀ ਕਰਨੀ ਤੁਹਾਡਾ ਹੱਕ ਹੈ, ਕਿਸੇ ਵੀ ਫਾਰਮ ਤੋਂ ਕਿਸੇ ਵੀ ਚੈਨਲ ਤੋਂ ਪਸ਼ੂ ਖਰੀਦੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।